ਆਪਦੇ ਆਸ਼ਕ ਤੋਂ ਘਰ ਵਾਲਾ ਮਰਵਾਉਣ ਨੂੰ ਕਹਿੰਦੀ ਸੀ ਤੂੰ?
ਨਾ, ਇਹ ਗਲਤੀ ਹੋ ਗਈ।
ਆਪਦੇ ਆਸ਼ਕ ਤੋਂ। ਰਾਣੀ, ਰਾਣੀ, ਰਾਣੀ।
ਆ ਗਈ, ਆ ਮੰਜੇ ਤੇ ਬਹਿ ਜਾਓ।
ਆਓ ਚਲੋ।
ਰੋਟੀ ਲਿਆਵਾਂ ਜੀ?
ਆਪਾਂ ਨੇ ਇਹ ਭੁੱਖ ਨਹੀਂ ਹੈਗੀ ਮੈਨੂੰ।
ਹਾਂ, ਤੁਹਾਨੂੰ ਕਾਹਦੀ ਭੁੱਖ ਲੱਗਣੀ ਆ, ਜਿੰਨੇ ਰਾਤ ਸ਼ਰਾਬ ਨਾਲ ਰੱਜੇ ਰਹਿੰਦੇ ਹੋ। ਇੰਨੀ ਨਾ ਪੀਆ ਕਰੋ, ਤੁਹਾਡੇ ਬਿਨਾਂ ਮੇਰਾ ਕੌਣ ਆ?
ਉਹ ਕੁਛ ਨਹੀਂ ਹੁੰਦਾ ਭਗਵਾਨ ਨੇ, ਇਹਦਾ ਦਵਾਈ ਆ ਦਵਾਈ, ਕੋਈ ਫਰਕ ਨਹੀਂ ਪੈਂਦਾ ਇਹਦਾ।
ਹਾਂ, ਤੁਸੀਂ ਨੇ ਮੇਰੀ ਕਦੋਂ ਮੰਨਣਾ ਹੈ?
ਯਾਰ ਲਿਆ, ਲਿਆ ਰੋਟੀ ਲਿਆ ਦੂੰ ਭਗਵਾਨ। ਉਹ ਆਇਆ ਹੁਣ। ਤਾਂ ਮੈਂ ਰਾਣੀ। ਹਾਂ। ਆ ਲੂਣ ਮਿਰਚ ਦੇ ਵਿੱਚ। ਮੈਂ ਕੀ ਕਰਦਾ ਤੂੰ? ਓਏ ਭੈਣ ਦਾ। ਹਾਏ ਕੁੱਤੀ ਦੀ ਵੀ।
ਜਾ, ਜਿੱਥੇ ਤੈਨੂੰ ਵਧੀਆ ਮਿਲ ਜੇ ਉੱਥੇ ਖਾ ਲੈ ਜਾ।
ਆ ਖਾ ਲੂੰਗਾ, ਖਾ ਲੂੰਗਾ।
ਵਧੀਆ ਤੋਂ ਖਾ ਲੈ ਜਾ।
ਦਾਰੂ ਤਾਂ ਨਾਲ ਜੱਟ ਦੇ ਸੁਰਗਾਂ ਤੱਕ ਜਾਊਗੀ, ਇਹ ਦਾਰੂ ਤਾਂ ਨਾਲ ਜੱਟ ਦੇ।
ਕਿੱਧਰ ਭੱਗ ਗਈ? ਗੇਟ ਨਹੀਂ ਖੋਲ ਰਹੀ। ਚੱਕ ਲੈ ਫੋਨ ਹੁਣ।
ਹੈਲੋ।
ਉਹ ਬਾਹਰ ਖੋਲ ਦੇ, ਘੰਟਾ ਹੋ ਗਿਆ ਮੈਨੂੰ ਗੇਟ ਮੂਹਰੇ ਖੜੇ ਨੂੰ, ਇਹਨੇ ਕੋਈ ਆ ਜੂ।
ਅੱਛਾ, ਮੈਂ ਆਉਣੀ ਆ।
ਛੇਤੀ ਆ, ਛੇਤੀ। ਕਿੱਥੇ ਜਾ ਰਹੀ ਸੀ? ਕਿ ਘੰਟਾ ਲਾਤਾ ਤੂੰ? ਘੰਟਾ ਹੋ ਗਿਆ ਗੇਟ ਮੂਹਰੇ ਮੈਨੂੰ ਖੜੇ ਨੂੰ। ਆਇਆ, ਬਹਿ ਜਾ ਹੁਣ।
ਪਾਣੀ ਲਿਆਵਾਂ?
ਪਾਣੀ ਪੂਣੀ ਦੀ ਕੋਈ ਲੋੜ ਨਹੀਂ, ਮੈਂ ਪੀ ਕੇ ਆਇਆ, ਬਹਿ ਜਾ। ਕਿਉਂ, ਕਿੱਥੇ ਗਿਆ ਫਿਰ ਤੇਰੇ ਸਿਰ ਦਾ ਸਾਈਂ?
ਉਹਨੇ ਕਿੱਥੇ ਜਾਣਾ, ਉਹ ਬੈਠਾ ਹੋਣਾ ਮੋਟਰ ਤੇ ਦਾਰੂ ਦੇ ਥੱਲੇ।
ਉਹ ਮੈਨੂੰ ਪਤਾ ਸੀ ਉਹਦਾ ਨਸ਼ੇੜੀ ਦਾ, ਲੋਕਾਂ 'ਚ ਫਿਰਦਾ ਰਹਿੰਦਾ, ਪੂਏ ਪੂਏ ਤੇ ਕੰਮ ਕਰਾਂਦਾ। ਹੋਰ ਉਹਨੇ ਕੀ ਸੁਆਹ ਕਰਨਾ? ਇੱਕ ਗੱਲ ਤਾਂ ਹੈਗੀ ਐ, 3-4 ਸਾਲ ਹੋ ਗਏ ਆਪਣੀ ਗੱਲ ਨੂੰ, ਉਹਨੂੰ ਹਲੇ ਤੱਕ ਕੁਝ ਨਹੀਂ ਪਤਾ ਲੱਗਿਆ।
ਉਹਨੂੰ ਕੀ ਪਤਾ ਲੱਗਣਾ ਜੀ, ਉਹਨੂੰ ਸਾਰਾ ਦਿਨ ਤਾਂ ਨਸ਼ੇ 'ਚ ਰਹਿੰਦਾ ਜੀ।
ਉਹਨੂੰ ਕਿੱਥੇ ਪਤਾ ਲੱਗਣਾ ਹੈ? ਡਰਾਮਾ ਤੂੰ ਵਧੀਆ ਕਰ ਲੈਂਦੀ ਐ ਉਹਨੂੰ ਪਿਆਰ ਦਾ।
ਨਾਟਕ ਤਾਂ ਕਰਨੇ ਪੈਂਦਾ ਹੈ, ਤੇ ਦੋਸਤ ਆ ਤੇਰਾ, ਉਹਦੇ ਕਰਕੇ ਤੈਨੂੰ ਪਤਾ ਵੀ ਲੱਗਣਾ ਚਾਹੀਦਾ।
ਕਿਹੜਾ ਦੋਸਤ? ਮੇਰਾ ਦੋਸਤ ਤੇਰੇ ਕਰਕੇ ਹੈ, ਮੈਂ ਤਾਂ ਤੇਰੇ ਕਰਕੇ ਲਿਹਾਜ਼ ਪਾਈ ਹੋਈ ਹੈ ਉਹਦੇ ਨਾਲ। ਮੈਂ ਉਹ ਤੋਂ ਕੀ ਲੈਣਾ ਸਾਲੇ ਨਸ਼ੇੜੀ ਤੋਂ? ਬਾਕੀ ਮੇਰਾ ਯਾਰ ਹੈ, ਉਹਨੂੰ ਮੈਂ ਲਵੀ ਲਾ ਕੇ ਰੱਖਦਾ, ਸ਼ੱਕ ਤਾਂ ਆਪਾਂ ਨੂੰ ਵੀ ਨਹੀਂ ਹੋਣ ਦਿੰਦੇ। ਅੱਖ ਤਾਂ ਮੇਰੀ ਤੇਰੇ ਤੇ ਹੈ ਸਾਰੀ। ਇਹ ਜਾਂ 3600 ਫਿਰਦੇ ਨੇ ਦੋਸਤ, ਦਾਰੂ ਤੇ ਜਿਹਨੂੰ ਮਰਜ਼ੀ ਲਿਆ, ਜਿਹਦਾ ਮਰਜ਼ੀ ਬਹਿ ਜਾ ਹੱਥ ਨੇ ਪੈਗ ਲਾਣ।
ਦੋਸਤ ਦੀ ਬਣੀ, ਮੈਂ ਤਾਂ ਤੇਰੇ ਕਰਕੇ ਆਨਾ ਇੱਕ, ਉਹਦਾ ਮੇਰਾ ਕੋਈ ਲਿੰਕ ਨਹੀਂ ਹੈਗਾ। ਚੱਲ ਚੰਗਾ ਫਿਰ ਮੈਂ ਜਾਂਦਾ, ਦੇਖੀਂ ਕਿਤੇ ਉਹ ਆ ਜੇ, ਉਹਦਾ ਵੀ ਟਾਈਮ ਹੀ ਹੋ ਰਿਹਾ ਹੁਣ ਆਉਣ ਦਾ ਘਰੇ।
ਬਹਿ, ਮੈਂ ਪਾਣੀ ਪੂਣੀ ਲਿਆ ਆਉਂਦੀ।
ਪਾਣੀ ਛੱਡ, ਹੁਣ ਤਾਂ ਕਿਤੇ ਇਕੱਠੀ ਚਾਹ ਪੀਵਾਂਗੇ। ਕਿ ਮੋਬਾਈਲ ਸਾਂਭ ਕੇ ਰੱਖਿਆ ਯਾਰ, ਕਿਤੇ ਉਹਦੇ ਹੱਥ ਲੱਗ ਜੇ, ਉਹਨੂੰ ਪਤਾ ਲੱਗ ਜੂਗਾ ਫਿਰ। ਚੰਗਾ, ਗੇਟ ਲਾ ਲਈਂ।
ਮੈਂ ਚੜ੍ਹਦੀ ਹੈਗੀ, ਜਿੰਨੀ ਮਰਜ਼ੀ ਪੀ ਯਾਰ ਰੋਜ਼ ਮੈਂ। ਰਾਣੀ। ਰਾਣੀ। ਤੇ ਤੇਰੇ ਨਾਲ ਗੱਲਾਂ ਮਾਰਨ ਨੂੰ ਜੀ ਕਰਦਾ ਰਾਣੀ। ਰਾਣੀ,
ਹਾਂ।
ਤੂੰ ਕਿੰਨਾ ਪਿਆਰ ਕਰਦੀ ਹੈ ਮੈਨੂੰ? ਰਾਣੀ, ਤੂੰ ਖੁੱਲ੍ਹ ਕੇ ਗੱਲ ਨਹੀਂ ਕਰਦੀ ਮੇਰੇ ਨਾਲ।
ਕਰਦੀ ਹਾਂ।
ਨਾ, ਕਰਦੀ ਨਹੀਂ ਰਾਣੀ।
ਕਰਦੀ ਹਾਂ।
ਤੂੰ ਕਿਉਂ ਐਂ ਕਰਦੀ ਰਾਣੀ ਮੇਰੇ ਨਾਲ? ਰਾਣੀ, ਤੂੰ ਕਿਉਂ ਮੇਰੇ ਨਾਲ ਕਿਉਂ ਨਹੀਂ ਗੱਲਾਂ ਕਰਦੀ ਰਾਣੀ?
ਕਰਦੀ ਹਾਂ ਜੀ, ਮੈਂ ਗੱਲਾਂ ਤੇਰੇ ਨਾਲ ਕਰਦੀ ਹਾਂ, ਕਿਉਂ?
ਤੇਰੇ ਨਾਲ ਰਾਣੀ ਦਿਲ ਕਰਦਾ ਗੱਲਾਂ ਕਰਨ ਨੂੰ।
ਮੈਂ ਕਰਦੀ ਹਾਂ ਜੀ ਗੱਲਾਂ, ਹਾਂ ਦੱਸੋ ਜੀ।
ਰਾਣੀ, ਕਿੰਨਾ ਕਿੰਨਾ ਪਿਆਰ ਕਰਦੀ ਰਾਣੀ ਤੂੰ ਮੈਨੂੰ?
ਬਹੁਤ ਕਰਦੀ ਹਾਂ ਜੀ।
ਰਾਣੀ ਨਾਲ ਰਾਣੀ ਲੜਦੀ ਆ ਰਾਣੀ, ਸਾਰਾ ਦਿਨ ਲੜਦੀ ਆ ਤੂੰ ਮੇਰੇ ਨਾਲ।
ਤੁਸੀਂ ਸ਼ਰਾਬ ਪੀਂਦੇ ਹੋ ਜੀ?
ਉਹ ਸ਼ਰਾਬ ਫਿਰ ਕੀ ਹੋਇਆ? ਸ਼ਰਾਬ ਪੀਂਦੇ ਰਲੀ ਕੇ ਆਪਾਂ ਕੋਈ ਉਹਦਾ ਮਾੜਾ ਕਰਦੇ ਹਾਂ?
ਸ਼ਰਾਬ ਛੱਡ ਦਿਓ ਜੀ।
ਸ਼ਰਾਬ ਛੱਡ ਦਾਂਗੇ ਰਾਣੀ, ਕਿੱਥੇ ਛੱਡੀ ਜਾਂਦੀ ਹੈ? ਛੱਡੀ ਨਹੀਂ ਜਾਂਦੀ ਰਾਣੀ।
ਕਾਹਤੋਂ ਨੀ ਛੱਡੀ ਜਾਂਦੀ ਜੀ?
ਛੱਡੀ ਨਹੀਂ ਜਾਂਦੀ ਰਾਣੀ, ਇਹ ਸਾਲੀ ਹੱਡਾਂ ਨੂੰ ਰਚ ਗਈ ਰਾਣੀ।
ਛੱਡੀ ਜਾਊਗੀ, ਛੱਡੋ।
ਛੱਡੀ ਨਹੀਂ ਜਾਂਦੀ ਰਾਣੀ, ਨਾ ਰਾਣੀ।
ਆ ਮੱਖਣ, ਘਰੀਂ ਐ ਬਾਈ?
ਓਏ ਆਇਆ ਮੇਰੇ ਯਾਰ ਤੇਜੀ, ਆਇਆ ਬਈ, ਆਇਆ, ਲੰਘਿਆ।
ਘਰੀਂ ਹੋਣਾ, ਕਿਹੜਾ ਗੇਟ ਖੋਲੂ ਇਹ?
ਓਏ ਆਇਆ ਮੇਰੇ ਯਾਰ ਤੇਜੀ, ਕਿੱਧਰੋਂ ਆਇਆ?
ਮੱਖਣ।
ਵਧੀਆ, ਵਧੀਆ। ਹੋਰ ਤੇਜੀ, ਕਿੱਧਰ ਫਿਰਦਾ ਹੈ?
ਕੁਛ ਨਹੀਂ ਬਾਈ, ਮੈਂ ਤਾਂ ਗਲੀ ਵਿੱਚ ਹੀ ਲੰਘਿਆ ਜਾਂਦਾ ਸੀ। ਮੈਂ ਆਪਣੇ ਯਾਰ ਮੱਖਣ ਨੂੰ ਮਿਲ ਜੀਏ।
ਚੱਲ ਵਧੀਆ ਕਰਿਆ ਯਾਰ ਤੇਜੀ, ਪੈਗ ਲਾ ਯਾਰ।
ਨਾ ਨਾ ਬਾਈ।
ਉਹ ਤੂੰ ਇੱਕ ਪੈਗ ਲਾ ਯਾਰ ਮੇਰੇ ਕਹੇ ਤੋਂ।
ਉਹ ਮੈਂ ਤਾਂ ਕਿਤੇ ਤੁਹਾਡੇ ਵਰਗਿਆਂ ਦਾ ਕੰਮ ਹੈ, ਸਾਡੇ ਨਹੀਂ ਵੱਸ ਦਾ ਕੰਮ ਹੈਗਾ।
ਤੇਜੀ, ਤੂੰ ਇੱਕ ਪੈਗ ਤਾਂ ਲਾ ਮੇਰੇ ਯਾਰ।
ਯਾਰੀ ਯਾਰੀ ਦੀ ਥੋੜ ਹੈ ਬਾਈ, ਦਾਰੂ ਥੋੜ ਕੋਈ ਨਹੀਂ, ਕਿਤੇ ਰਾਤ ਨੂੰ ਬਹਿ ਕੇ ਪੀਵਾਂਗੇ।
ਰਾਣੀ, ਆ ਤੇਜੀ ਨੂੰ ਚਾਹ ਲਿਆ ਦੇ।
ਓ ਬਾਈ, ਬਾਈ, ਨਾ ਨਾ, ਚਾਹ ਚੂਹ ਨਹੀਂ ਪੀਂਦੇ ਹੈਗੇ।
ਓਏ ਤੇਜੀ, ਚਾਹ ਪੀ ਲੈ ਬਾਈ, ਚਾਹ ਪੀ ਲੈ, ਤੁਸੀਂ ਚੂਹ ਨਹੀਂ ਪੀਂਦੇ?
ਉਹ ਨਹੀਂ ਬਾਈ, ਬਹੁਤ ਟਾਈਮ ਹੋ ਗਿਆ ਬਾਈ ਹੁਣ ਇਕੱਠੇ ਬੈਠੇ ਨੂੰ, ਕਿਸੇ ਟਾਈਮ ਚੂਹੇ ਪੀਵਾਂਗੇ ਮੋਟਰ ਤੇ ਬਹਿ ਕੇ।
ਠੀਕ ਆ ਬਾਈ, ਮਰਜ਼ੀ ਆ ਤੇਜੀ ਸਿਆਂ।
ਮਰਜ਼ੀ ਦਾ ਬਾਈ ਤੇਰੇ ਨਾਲ ਹੀ ਹੈ, ਤੇਥੋਂ ਬਾਹਰ ਥੋੜੀ ਆ ਮੈਂ। ਹੁਣ ਬਹੁਤ ਟਾਈਮ ਹੋ ਗਿਆ ਆਪਾਂ ਨੂੰ ਇਕੱਠੇ ਬੈਠੇ ਨੂੰ।
ਮਰਜ਼ੀ ਆ ਭਰਾਵਾ ਤੇਰੀ ਬਾਈ। ਤੇ ਜੇ ਕੋਈ ਗਲਤੀ ਹੁੰਦੀ ਆ, ਮਾਫ ਕਰ ਸਾਨੂੰ।
ਉਹ ਬਾਈ, ਮਰਜ਼ੀ ਆ ਤੇਰੇ ਨਾਲ
ਸਾਡੀ ਤੂੰ ਚਾਹ ਨਹੀਂ ਪੀਂਦਾ, ਨਾ ਤੂੰ ਚੂਹ ਪੀਵੇਂ।
ਬਾਈ, ਮਰਜ਼ੀ ਆ ਤੇਰੇ ਨਾਲ ਹੈ, ਤੂੰ ਖੜ ਦੋ ਕੁ ਦਿਨ, ਆਪਾਂ ਮੋਟਰ ਤੇ ਇਕੱਠੇ ਬਹਿ ਕੇ ਚੂਹ ਪੀਵਾਂਗੇ। ਬਹੁਤ ਟਾਈਮ ਹੋ ਗਿਆ ਇਕੱਠੇ ਬੈਠੇ ਨੂੰ ਆਪਾਂ ਨੂੰ।
ਮਰਜ਼ੀ ਆ ਬਾਈ ਤੇਜੀ, ਵੱਡੇ ਭਾਈ ਤੂੰ।
ਨਹੀਂ, ਨਹੀਂ ਬਾਈ, ਤੂੰ ਮੇਰਾ ਭਾਈ ਹੈ, ਤੈਨੂੰ ਤਾਂ ਹੀ ਕਿਹਾ ਵੀ ਆਪਾਂ ਇਕੱਠੇ ਬਹਿ ਕੇ ਚੂਹ ਪੀਵਾਂਗੇ, ਡੱਕ ਕੇ ਪੀਵਾਂਗੇ ਫੁੱਲ।
ਮੇਰਾ ਭਾਈ। ਠੀਕ ਆ ਬਾਈ।
ਹਾਂ ਬਾਈ।
ਤੇਜੀ, ਠੀਕ ਆ ਬਾਈ। ਚੱਲ ਯਾਰ, ਮੈਂ ਲਾਉਣਾ, ਤੂੰ ਨਾ ਲਾ।
ਤੂੰ ਲਾ ਲੈ ਬਾਈ, ਤੇਰੀ ਸਟੀਲ ਦਾ ਲੀਵਰ ਹੈ, ਮੇਰਾ ਲੀਵਰ ਹੀ ਛੋਟਾ ਜਿਹਾ ਹੈ, ਮਰਵਾ
ਉਹ ਤੇਜੀ, ਲੀਵਰ ਦਾ ਨਹੀਂ ਕੋਈ ਉਹ ਹੁੰਦਾ ਹੈਗਾ ਬੱਗੇ।
ਤੇਰੀ ਡੋਜ਼ ਵੱਡੀ ਹੈ ਬਾਈ, ਆਪਣੇ ਨਹੀਂ ਵੱਸ ਦਾ ਕੰਮ ਹੈਗਾ।
ਉਹ ਤੇਜੀ, ਕੋਈ ਫਰਕ ਨਹੀਂ ਪੈਂਦਾ ਹੈਗਾ।
ਉਹ ਭਰਾਵਾ, ਤੈਨੂੰ ਨਹੀਂ ਫਰਕ ਪੈਂਦਾ, ਮੇਰਾ ਤਾਂ ਰਹਿਣੀ ਕੱਖ ਨਹੀਂ।
ਓਏ ਨਹੀਂ ਨਹੀਂ, ਇਹ ਗੱਲਾਂ ਨਹੀਂ ਹੁੰਦੀਆਂ ਹੁੰਦੀਆਂ ਨਾ। ਤਾਂ ਪ੍ਰਮਾਤਮਾ ਨੇ ਸਾਰਾ ਕੁਝ ਦਿੱਤਾ, ਪੈਗ ਲਾਓ, ਖਾਓ ਪੀਓ, ਐਸ਼ ਕਰੋ।
ਪਤੰਦਰਾ, ਫਿਰ ਪਰਮਾਤਮਾ ਐਵੇਂ ਤਾਂ ਨਹੀਂ ਕਹਿੰਦਾ ਵੀ ਤੜਕੇ ਦਾਰੂ ਦਾ ਡੱਕ ਲੈ।
ਓਏ ਕੋਈ ਫਰਕ ਨਹੀਂ ਪੈਂਦਾ।
ਕੋਈ ਮਾੜਾ ਮੋਟਾ ਕੰਮ ਵੀ ਕਰ ਲਿਆ ਕਰ, ਉਰੀ ਬੈਠਾ ਰਹਿਣਾ।
ਤੁਸੀਂ ਜ਼ਿਆਦੇ ਗਿਆਨੀ, ਸਮਾਜ ਸੇਵੀ, ਤਕੜੇ ਬੰਦੇ, ਸਾਨੂੰ ਨਹੀਂ ਭੇਤ ਹੈਗਾ ਬਾਈ।
ਇਹ ਚ ਸਮਾਜ ਸੇਵੀ ਹੈ, ਕੀ ਗੱਲ ਹੈ ਬਾਈ?
ਨਹੀਂ ਬਾਈ।
ਆਪਦੀ ਸਿਹਤ ਦਾ ਖਿਆਲ ਹੀ ਰੱਖ ਸਕਦਾ ਬੰਦਾ, ਘਰਦਿਆਂ ਦਾ ਖਿਆਲ ਰੱਖ ਲੈ।
ਸਿਹਤ ਦਾ ਖਿਆਲ ਰੱਖਦੇ ਆ, ਕੀ ਹੋਇਆ ਸਿਹਤ ਨੂੰ?
ਸੋਚਣਾ ਰੱਖਦਾ ਘਰ ਦਾ।
ਕੁੱਲੇ ਮਰਨਾ, ਕੁੱਲਾ ਉੱਥੇ। ਕੁੱਲੇ ਮਰਨਾ।
ਬਾਈ, ਇਹ ਬੰਨੇ ਤੇਰੇ ਮੂਹਰੇ ਹੱਥ।
ਹਾਂ।
ਮੈਂ ਨਹੀਂ ਤੇਰੇ ਨਾਲ ਜੁੜ ਸਕਦਾ।
ਨਾ ਜੇ ਕੁੱਲੇ ਤੇ ਜੀ ਉੱਥੇ ਆਇਆ।
ਚੰਗਾ ਬਾਈ ਮੱਖਣਾ, ਕਦੇ ਫੇਰ ਮਿਲੂੰ ਤੈਨੂੰ ਸੌਂਫੀ ਨੂੰ ਮੈਂ।
ਚੱਲ ਬਾਈ, ਮਰਜ਼ੀ ਆ ਵੱਡੇ ਭਾਈ ਤੁਹਾਡੀ।
ਹੁਣ ਤਾਂ ਤੇਰੇ 'ਚ ਪ੍ਰੇਤਾਂ ਬੋਲਦੀਆਂ ਨੇ, ਪ੍ਰੇਤਾਂ।
ਕੋਈ ਗੱਲ ਨਹੀਂ ਬਾਈ।
ਕੁੱਲ ਇਹਦੇ ਨਾਲ।
ਕਿੰਨਾ ਵਧੀਆ ਹੁੰਦਾ ਜੇ ਆਪਣਾ ਵਿਆਹ ਹੁੰਦਾ ਦੋਨਾਂ ਦਾ।
ਵਿਆਹ ਦੀ ਕੀ ਗੱਲ ਕਰਦੀ ਐ? ਵਿਆਹ ਤਾਂ ਹੁਣ ਕਰਾ ਲਾਂਗੇ, ਤੇਰੀ ਹਾਂ 'ਚ ਹਾਂ ਚਾਹੀਦੀ ਐ।
ਕੀ ਪਤਾ ਹੈਗਾ, ਮੇਰੇ ਨਾਲ ਥੋੜਾ ਕਰਾਏਗਾ, ਕਿਸੇ ਹੋਰ ਨਾਲ ਕਰਾਏਗਾ, ਵਧੀਆ ਹੀ ਲਿਆਏਗਾ।
ਮੈਂ ਹੋਰਾਂ ਮੁੰਡਿਆਂ ਵਰਗਾ ਧੋਖੇਬਾਜ਼ ਥੋੜੀ ਆਂ, ਜੇ ਤੇਰੇ ਨਾਲ ਪਿਆਰ ਕੀਤਾ ਹੈ, ਮੈਂ ਵਿਆਹ ਵੀ ਤੇਰੇ ਨਾਲ ਹੀ ਕਰਵਾਊਂਗਾ। ਜੇ ਤੇਰੇ ਨਾਲ ਹੋ ਗਿਆ ਠੀਕ ਹੈ, ਨਹੀਂ ਫਿਰ ਸਾਧ ਬਣ ਜੂਗੀ। ਉਹਨਾਂ ਧੋਖਾ ਦਿੰਦਾ ਹੈ।
ਲੱਗਦਾ ਉਹ ਆ ਗਿਆ, ਉੱਧਰ ਹੀ ਹੋ ਗਿਆ।
ਆ ਜਾ, ਹੁਣ ਕਿੱਥੇ ਲੁਕਾਂ?
ਰਾਣੀ।
ਹਾਂ ਜੀ।
ਮੈਂ ਕਿੰਨੇ ਟਾਈਮ ਦਾ ਬਾਹਰ ਪਈ ਜਾਂਦਾ, ਤੂੰ ਬਾਹਰ ਨਹੀਂ ਖੋਲਦੀ।
ਉਹ ਸੁਣਿਆ ਨਹੀਂ, ਕਿੱਥੇ ਨੇ, ਕਿੱਥੇ ਨੇ?
ਉਹ ਮੇਰਾ ਬਟੂਆ ਰਹਿ ਗਿਆ ਉੱਥੇ।
ਮੈਂ ਲਿਆ ਨਹੀਂ, ਸੁਣ ਥੋੜਾ ਨਹੀਂ ਜੀ।
ਕੀ ਹੋ ਗਿਆ?
ਉਹ ਸੁਣ ਥੋੜਾ ਨਹੀਂ ਜੀ, ਸਮਾਨ ਕਾਪੀ ਤੇ ਉਹ ਪਿਆ ਜੀ।
ਅੰਦਰ ਜਾਣ ਦੇ ਮੈਨੂੰ ਤਾਂ।
ਮੈਂ ਲਿਆ ਨਹੀਂ ਜੀ।
ਕਿਉਂ?
ਮੈਂ ਸੁਣਿਆ ਲਿਆ ਨਹੀਂ।
ਉਹ ਮੈਨੂੰ ਅੰਦਰ ਹੀ ਆ, ਮੈਂ ਬਟੂਆ ਮੈਂ ਚੱਕ ਲੈ ਲੂੰਗਾ।
ਨਹੀਂ ਸੁਣੋ।
ਕਿਉਂ ਲੈ ਤੂੰ ਪਰਾਂ ਹੋ।
ਚੰਗਾ ਨਹੀਂ ਯਾਰ, ਕਿੰਨੇ ਨੇ ਦੇਖੇ ਨੂੰ।
ਸੋਨੂੰ ਨੂੰ ਵੀ ਦੇਖਿਆ ਤਾਂ ਨਹੀਂ ਹੈਗਾ?
ਮੈਨੂੰ ਕਿੱਥੇ ਦੇਖ ਲੂ, ਮੈਂ ਤਾਂ ਕੰਮ ਤੋਂ ਲੁੱਕ ਗਿਆ ਸੀ।
ਮੇਰਾ ਦਿਲ ਤਾਂ ਟਕ ਟਕ ਕਰ ਰਿਹਾ, ਛੇਤੀ ਨਿਕਲੋ ਉੱਥੋਂ।
ਹੁੰਦਾ ਜੇ ਪਿਆਰ ਕੀਤੇ ਜਾਂ ਤਾਂ ਚੱਲਦੀ ਰਹਿੰਦੇ।
ਛੇਤੀ ਜਾਓ, ਫਿਰ ਆ ਜਾਊਗਾ।
ਚੰਗਾ, ਘਬਰਾਈ ਨਾ। ਕਿਵੇਂ ਅੱਜ ਬਾਰ-ਬਾਰ ਫੋਨ ਕਰਨ ਲੱਗ ਰਹੀ ਸੀ? ਕੀ ਕੰਮ ਪੈ ਗਿਆ, ਇੰਨੀ ਛੇਤੀ ਬੁਲਾ ਲਿਆ?
ਹੁਣ ਜੇ ਕੋਈ ਕੰਮ ਸੀ ਤਾਂ ਬੁਲਾਇਆ ਸੀ।
ਦੱਸੋ ਕੀ ਕੰਮ ਹੈ?
ਮੈਂ ਇਹ ਸੋਚ ਰਹੀ ਸੀ ਵੀ ਆਪਾਂ ਕਿੰਨਾ ਕੁ ਚਿਰ ਤੈਨੂੰ ਫੋਨ ਕਰਕੇ ਬੁਲਾਇਆ ਕਰੂੰਗੇ, ਕਿੰਨਾ ਕੁ ਚਿਰ ਆਪਾਂ ਚੋਰੀ ਚੋਰੀ ਮਿਲਾਂਗੇ। ਵੀ ਮੈंने ਇੱਕ ਗੱਲ ਸੋਚੀ ਸੀ ਤੇ ਵੀ ਆਪਾਂ ਇਹਦਾ ਕੰਮ ਉਹ ਨਾ ਕਰਦੀਏ, ਕੰਮ ਨਾ ਕਰਦੀਏ।
ਹੈਂ? ਕੀ ਕੰਮ ਕਰਨਾ ਇਹਦਾ ਆਪਾਂ ਨੇ ਹੁਣ?
ਆਪਾਂ ਇੱਕ ਪਾਸੇ ਕਰ ਦਿੰਦੇ ਹਾਂ।
ਇੱਕ ਪਾਸਾ ਕਿਵੇਂ?
ਵੀ ਕੋਈ ਕੱਸ ਕੇ ਆਪਾਂ ਇਹਨੂੰ ਮਾਰੇ ਦਿੰਦੇ ਹਾਂ।
ਲੈ, ਬੰਦਾ ਮਾਰਨਾ ਸੌਖਾ ਹੈ? 20 ਸਾਲ ਦੀ ਸਜ਼ਾ ਹੁੰਦੀ ਹੈ। ਜੇ ਮੈਂ ਅੰਦਰ ਫਸ ਗਿਆ, ਤੂੰ ਤਾਂ ਪਿੱਛੇ ਗੰਡੇ ਵੀ ਨਹੀਂ ਲੈ ਕੇ ਜਾਣੀ।
ਇੰਨਾ ਕਿੰਨਾ ਕੁ ਔਖਾ ਮਾਰਨਾ, ਕਿੰਨਾ ਔਖਾ? ਸਾਰਾ ਦਿਨ ਤਾਂ ਸ਼ਰਾਬ ਤੇ ਰੱਜਿਆ ਰਹਿੰਦਾ ਉਹ ਸਾਰਾ ਦਿਨ, ਉਹਨੂੰ ਕੀ ਪਤਾ ਲੱਗੂਗਾ?
ਬੰਦਾ ਉਹ ਕੋਈ ਕੁੱਤਾ ਬਿੱਲਾ ਨਹੀਂ ਹੈਗਾ ਵੀ ਮਾਰ ਕੇ ਸੁੱਟ ਦਾਂਗੇ ਉਹਨੂੰ।
ਸ਼ਰਾਬ ਤਾਂ ਇੰਨੀ ਪੀਂਦਾ, ਪੀਣ 'ਚ ਕੀ ਪਤਾ ਲੱਗੂਗਾ ਉਹਨੂੰ? ਉਹ ਕਹਿਣਗੇ ਸ਼ਰਾਬ ਪੀ ਕੇ ਮਰ ਗਿਆ। ਸ਼ਰਾਬ ਪੀ ਲਈ।
ਮੈਂ ਤਾਂ ਕੰਮ ਕਰ ਦੂੰ, ਤੂੰ ਕੱਲ ਨੂੰ ਕਿਤੇ ਇਹਦੇ ਘਰ ਦੇ ਨਹੀਂ ਹੋ ਕੇ ਖੜਦੇ ਆ।
ਮੈਂ ਕਿਸੇ ਨਾਲ ਨਹੀਂ ਹੁੰਦੀ ਹੈਗੀ।
ਸਟੈਂਡ ਲੈਣਾ ਪਊਗਾ ਫਿਰ ਪਿੱਛੇ, ਕੰਮ ਤਾਂ ਮੈਂ ਕਰ ਦੂੰ।
ਲਊਂਗੀ ਤਾਂ ਹੀ ਤੈਨੂੰ ਕਹਿ ਰਹੀ ਹਾਂ।
ਚਲੋ ਫਿਰ ਕੋਈ ਨਾ, ਦੇਖਦੇ ਆ ਫਿਰ ਕੀ ਬਣਦਾ। ਆਂਦਾ ਤਾਂ ਨਹੀਂ ਹੈਗਾ ਉਹ?
ਨਹੀਂ, ਹਾਲੇ ਨਹੀਂ ਆਉਂਦਾ ਹੈਗਾ, 2-3 ਘੰਟੇ 'ਚ ਉਹ ਮੋਟਰ ਤੇ ਆ।
ਦੇਖੀ ਕਿਤੇ।
ਕੰਮ ਆ।
ਉਹਦੇ ਵੀ ਕਹਿੰਦੀ ਸੀ ਆਂਦਾ ਨਹੀਂ ਹੈਗਾ, ਉਹਦੀਆਂ ਆ ਖੜਿਆ ਸੀ ਕਿਤੇ ਮਰਵਾ ਦੇ ਮੈਨੂੰ ਘਰੇ ਬੁਲਾ ਕੇ।
ਨਹੀਂ, ਅੱਜ ਨਹੀਂ ਆਉਂਦਾ ਹੈਗਾ, ਅੱਜ ਤਾਂ ਮੋਟਰ ਤੇ ਰਹੂਗਾ 2-3 ਘੰਟੇ। ਚੱਲ ਬਾਕੀ ਗੱਲਾਂ ਸਾਰੀਆਂ ਛੱਡ, ਹੁਣ ਛੇਤੀ ਕਰ ਇਹ ਕੰਮ ਹੁਣ।
ਮੈਂ ਤਾਂ ਕੰਮ ਕਰ ਦੂੰਗਾ, ਨਾਲੇ ਕਿਤੇ ਮੇਰਾ ਘਰ ਉਜਾੜ ਦੇ, ਨਾਲੇ ਆਪਦਾ ਉਜਾੜ ਦੇ।
ਨਹੀਂ, ਕਿਧਰੇ ਨਹੀਂ ਕੁਛ ਹੁੰਦਾ ਹੈਗਾ।
ਮਾਂ ਠੋਕਰ ਲੈ ਹੁਣ ਵੀ।
ਨਹੀਂ, ਮੈਂ ਠੋਕਰੇ ਆ, ਮੈਂ ਬਹੁਤ ਔਖੀ ਪਈ ਆ।
ਡੁੱਲੇ ਵੈਰਾਂ ਦਾ ਕੁਛ ਨਹੀਂ ਬਣਦਾ ਫਿਰ। ਚੱਲ ਕੋਈ ਗੱਲ ਨਹੀਂ, ਤੇਰੇ ਨਾਲ ਹੀ ਖੜਿਆ ਫਿਰ। ਸੱਚੇ ਪੈਰ ਪਿੱਛੇ ਤਾਂ ਮੈਂ ਇੰਨਾ ਕੁਛ ਤਾਂ ਕਰੇ ਦੂੰਗਾ।
ਠੀਕ ਆ।
ਬਸ ਤੂੰ ਨਾ ਮੈਨੂੰ ਪਿੱਠ ਦਿਖਾ ਦੇ। ਚਲ ਗੇਟ ਲਾ ਲਈ, ਮੈਂ ਜਾਂਦਾ।
ਆ ਰਾਣੀ।
ਹੂੰ।
ਕਿਵੇਂ ਆ?
ਠੀਕ ਆ।
ਠੀਕ ਆ ਤੂੰ?
ਹੂੰ। ਤੁਸੀਂ ਇੰਨੀ ਸ਼ਰਾਬ ਕਾਹਤੋਂ ਪੀਂਦੇ ਹੋ? ਹੁਣ ਤਾਂ ਬਹੁਤ ਲੱਗ ਗਏ ਪੀਣਾ, ਬਹੁਤ ਜ਼ਿਆਦੇ ਰਮ ਐਂਡ ਰਮ ਪੀਣ ਲੱਗ ਗਏ।
ਓਏ ਨਹੀਂ, ਤੈਨੂੰ ਹੀ ਲੱਗੀ ਜਾਂਦਾ, ਟੈਨਸ਼ਨ ਟੁਨਸ਼ਨ ਹੋ ਜਾਂਦੀ ਆ, ਥੋੜੀ ਬਹੁਤੀ ਪੀ ਲੈਂਦੇ ਆ।
ਤੈਨੂੰ ਟੈਨਸ਼ਨ ਕਾਹਦੀ ਆ?
ਲੈ, ਮੈਨੂੰ ਟੈਨਸ਼ਨ ਹੀ ਨਹੀਂ ਆ।
ਕਾਹਦੀ ਆ, ਦੱਸੋ ਤੁਸੀਂ, ਕਾਹਦੀ ਟੈਨਸ਼ਨ ਆ?
ਲੈ, ਕੀ ਪਤਾ ਸਰਕਾਰ ਠੇਕੇ ਬੰਦ ਕਰ ਦੇ, ਫੇਰ ਮੈਂ ਕਿੱਥੋਂ ਪੀਵਾਂਗੇ ਦਾਰੂ, ਹੈਂ?
ਐਵੇਂ ਕਰ ਦੋ ਠੇਕੇ ਬੰਦ?
ਕੋਈ ਪਤਾ ਨਾ ਭਗਵੰਤ ਮਾਨ ਦਾ, ਕੋਈ ਪਤਾ ਨਹੀਂ ਕੀ ਕਰੀ ਜਾਵੇ ਉਹ।
ਨਹੀਂ ਕਰਦੀ।
ਯੁੱਧ ਨਸ਼ਾ ਵਿਰੁੱਧ ਚੱਲ ਰਿਹਾ ਉਹਦਾ, ਕੋਈ ਪਤਾ ਨਹੀਂ ਕੀ ਕਰਦੇ ਕੀ ਨਾ ਕਰਦੇ।
ਓਏ ਆ ਵੀ ਮੱਖਣਾ, ਕਿਵੇਂ ਆ?
ਉਹ ਕੀ ਆ ਵੱਡੇ ਭਾਈ ਬੂਟੇ?
ਕਿਵੇਂ ਫਿਰਦਾ ਧੁੱਪ 'ਚ?
ਉਹ ਬਸ ਇੱਧਰ ਹੀ ਜਾਂਦਾ ਸੀ ਯਾਰ।
ਅੱਛਾ, ਆਇਆ ਚਾ ਆਇਆ ਘਰੇ ਆਇਆ, ਚਾਹ ਪਾਣੀ ਪੀ ਲੈ।
ਚਾਹ ਯਾਰ।
ਓਏ ਆ ਜਾ, ਆ ਜਾ, ਆ ਜਾ, ਕੁਛ ਨਹੀਂ।
ਬੂਟਿਆ, ਹੋਰ ਠੀਕ ਰਹਿਣਾ ਤੂੰ?
ਓਕੇ, ਜਮਾ ਓਕੇ, ਤੂੰ ਦੱਸ, ਹੋਰ ਠੀਕ ਆ?
ਵੱਡੇ ਭਾਈ, ਮੈਥੋਂ ਜੇ ਕੋਈ ਗਲਤੀ ਹੋਏ ਮੈਨੂੰ ਮਾਫ ਕਰ ਦੇ।
ਨਹੀਂ ਨਹੀਂ ਨਹੀਂ, ਹੋਰ ਫਿਰ ਜਵਾਕ ਜੁਲੇ ਠੀਕ ਨੇ?
ਹਾਂ।
ਆ ਜਾ ਅੰਦਰ ਬਹਿ ਜਾ।
ਉਹ ਬਾਈ ਬੂਟੇ, ਮੈਂ ਨੀ ਅੰਦਰ ਜਾਂਦਾ, ਭਾਬੀ ਗਾਲਾਂ ਦਊ।
ਓਏ ਨਹੀਂ ਨਹੀਂ, ਕੋਈ ਅੱਜ ਘਰੇ ਕੋਈ ਨਹੀਂ ਹੈਗਾ, ਤੂੰ ਆ ਜਾ ਤੂੰ ਅੰਦਰ।
ਓਏ ਯਾਰ।
ਓਏ ਚੱਲ, ਕੁਛ ਨਹੀਂ ਹੁੰਦਾ, ਤੂੰ ਚੱਲ ਯਾਰ।
ਚੱਲ ਬੂਟਿਆ, ਮੇਰਾ ਇੰਨਾ ਖਿਆਲ ਰੱਖਦਾ ਬਾਈ।
ਬਹਿ ਜਾ, ਬਹਿ ਜਾ। ਹੁਣ ਦੱਸ ਚਾਹ, ਪਹਿਲਾਂ ਪਾਣੀ ਲਿਆਵਾਂ ਕਿ ਚਾਹ?
ਨਾ ਬਾਈ। ਹੋਰ? ਬੂਟਿਆ, ਚਾਹ ਨਹੀਂ, ਚਾਹ ਤੈਨੂੰ ਮੈਂ ਦੇਖਣਾ ਚਾਹ ਪੀਣ ਆਇਆ।
ਉਹ ਤਾਂ ਮੈਂ ਦੇਖ ਲਿਆ।
ਤੂੰ ਐਂ ਕਰ ਵੱਡੇ ਭਾਈ, ਇੱਕ ਪੈਗ ਲਵਾ ਦੇ ਭਾਈ।
ਯਾਰ ਤੂੰ ਇੰਨੀ ਦਿਨੇ ਕਿਉਂ ਯਾਰ, ਇੰਨੀ ਕੀ ਚੱਕਰ ਪੈ ਰਿਹਾ?
ਬੂਟੇ ਵੱਡੇ ਭਾਈ, ਬਸ ਪੁੱਛ ਨਾ ਬੂਟੇ, ਬਹੁਤ ਔਖਾ ਵੱਡੇ ਭਾਈ।
ਇੰਨਾ ਦੁੱਖ? ਕੀ ਹੋ ਗਿਆ, ਕੀ ਦੱਸ ਮੈਨੂੰ ਦੱਸ, ਮੈਂ ਤੇਰਾ ਭਾਈ ਆਂ, ਦੱਸ। ਉਹ ਇੰਨੀ ਤੂੰ ਦਾਰੂ ਨਾ ਪੀਆ ਕਰ, ਨਾ ਪੀਆ ਕਰ ਇੰਨੀ ਦਾਰੂ। ਇੰਨੀ ਤੇਰੀ ਸੋਹਣੀ ਸੁਨੱਖੀ ਘਰ ਵਾਲੀ ਆ, ਜ਼ਮੀਨ ਜ਼ਿਆਦਾ ਚੰਗੀ, ਤੂੰ ਕਿਉਂ ਇੰਨਾ ਯਾਰ ਸਰੀਰ ਖਰਾਬ ਕਰ ਰਿਹਾ ਦਾਰੂ?
ਨਹੀਂ ਬੂਟੇ ਵੱਡੇ ਭਾਈ, ਇਹੀ ਕੋਈ ਗੱਲ ਨਹੀਂ, ਤੂੰ ਤਾਂ ਯਾਰ ਊਈਂ ਘਬਰਾ ਗਿਆ। ਓ ਯਾਰ ਬੂਟੇ, ਬਸ ਬਾਈ ਵੱਡੇ ਭਾਈ।
ਪੀਆ ਕਰ ਤੂੰ, ਨਹੀਂ ਪੀਆ ਨਾ ਕਰ ਤੂੰ, ਬਸ ਬੰਦ ਕਰ ਦੇ ਅੱਜ ਤੋਂ ਬਾਅਦ, ਠੀਕ ਆ? ਉਹ ਫੋਨ ਕਿਹਦਾ ਆ ਗਿਆ? ਦੇਖ ਨਾ ਲਈਂ, ਦੇਖ ਕੇ।
ਇਹ ਤੇਜੀ ਦਾ ਫੋਨ। ਹੈਲੋ।
ਕੀ ਹਾਲ ਹੈ ਮੱਖਣ ਬਾਈ?
ਵਧੀਆ ਤੇਜੀ ਬਾਈ, ਠੀਕ ਆ ਤੂੰ?
ਵਧੀਆ ਵਧੀਆ, ਹਾਂ ਠੀਕ ਠਾਕ ਆ। ਹੋਰ ਕੀ ਕਰਦਾ ਸੀ?
ਬਸ ਬਾਈ ਬੈਠੇ ਤੇ, ਕੁਛ ਨਹੀਂ ਕਰਦੇ।
ਫਿਰ ਬਣਾਈਏ ਪ੍ਰੋਗਰਾਮ ਅੱਜ, ਬਹੁਤ ਟਾਈਮ ਹੋ ਗਿਆ ਇਕੱਠੇ ਬੈਠੇ ਨਹੀਂ ਕਿਤੇ।
ਪ੍ਰੋਗਰਾਮ ਬਣਾ ਲੈਣੇ ਬਾਈ, ਸਾਡਾ ਤਾਂ ਨਿੱਤੀ ਪ੍ਰੋਗਰਾਮ ਹੁੰਦਾ, ਹੁਣ ਵੀ ਚੱਲੀ ਜਾ ਰਿਹਾ।
ਓਏ ਅੱਜ ਮੈਂ ਵਿਹਲਾ, ਬਹੁਤ ਟਾਈਮ ਹੋ ਗਿਆ ਮਿਲਿਆਂ ਨੂੰ, ਕਰੀਏ ਫਿਰ ਪਾਰਟੀ ਪੂਰਟੀ।
ਤੇਜੀ ਤੂੰ ਆ ਜਾਈਂ ਘਰੇ ਸ਼ਾਮ ਨੂੰ ਬਾਈ।
ਠੀਕ ਹੈ ਬਾਈ।
ਹਾਂ ਠੀਕ ਹੈ, ਓਕੇ।
ਤੇਰੇ ਵਾਲਾ ਲੈ ਪਰਚਾ ਕੱਟਿਆ ਲੈ, ਅੱਜ ਹੱਥ ਨਹੀਂ ਚੜਾਉਣਾ ਤੈਨੂੰ ਗੱਡੀ। ਕੋਈ ਨਾ ਪੁੱਤ, ਬਹੁਤ ਟਾਈਮ ਦਾ ਅੱਖਾਂ 'ਚ ਰੜਕਦਾ ਸੀ। ਤੇਰੀ ਬਹੂ ਨੂੰ ਤਾਂ ਮੈਂ ਹੀ ਵਿਆਹ ਕੇ ਲੈ ਕੇ ਜਾਊਂ।
ਲੈ ਬਾਈ ਬੂਟਿਆ, ਮੈਂ ਚੱਲਦਾ ਬਾਈ ਹੁਣ ਵੱਡੇ ਭਾਈ।
ਠੀਕ ਆ, ਠੀਕ ਆ, ਓਕੇ ਓਕੇ। ਠੀਕ ਆ, ਠੀਕ ਆ।
ਠੀਕ।
ਚਾਹ ਦੇ ਦੱਸ ਫਿਰ, ਪੀਣੀ ਆ ਜੇ?
ਨਾ ਵੱਡੇ ਭਾਈ, ਚਾਹ ਕਿੱਥੇ, ਸਾਡੇ ਚਾਹ ਕੌਣ।
ਦਾਰੂ ਨਾਲ ਡੱਕਿਆ ਪਿਆ।
ਓਹੋ।
ਚੱਲ ਠੀਕ ਆ ਫਿਰ।
ਹਾਂ ਹਾਂ ਬਾਈ, ਠੀਕ ਆ ਵੱਡੇ ਭਾਈ।
ਓਏ ਆ ਵੀ ਤੇਜੀ ਆ ਮੇਰਾ ਯਾਰ।
ਕੀ ਹਾਲ ਹੈ ਬਾਈ ਮੱਖਣਾ?
ਠੀਕ ਹੈ ਬੜੇ ਭਾਈ।
ਹੋਰ ਬਾਈ?
ਠੀਕ ਹੈ, ਲੈ ਪੈਗ ਲਾ ਭਾਈ।
ਨਾ ਨਾ ਬਾਈ।
ਓਏ ਲਾ ਵੱਡੇ ਭਾਈ।
ਉਹ ਇਹ ਨਹੀਂ ਪੀਂਦਾ ਮੈਂ, ਬੰਦੇ ਮਾਰਦਾ ਤੂੰ। ਮੈਂ ਤਾਂ ਅੰਗਰੇਜ਼ੀ ਪੀਂਦਾ ਬਾਈ।
ਅੰਗਰੇਜ਼ੀ।
ਅੰਗਰੇਜ਼ੀ ਦੇਸੀ ਪੜ੍ਹਨਾ ਤੂੰ।
ਲੈ ਭਾਈ, ਤੇਰੀ ਵੀ ਖਵਾਇਸ਼ ਪੂਰੀ ਕਰਾਂਗੇ ਆਪਾਂ ਅੰਗਰੇਜ਼ੀ ਵੀ।
ਚ ਪਾ ਦੇ ਬਾਈ।
ਲੈ ਮੈਂ ਪਾਉਂ ਪੈਗ।
ਨਾ ਬਾਈ, ਮੈਂ ਆਪੇ ਪਾ ਲੂੰ।
ਨਾ ਨਹੀਂ ਤੇ ਮੈਂ ਪਾ ਵੱਡੇ ਭਾਈ।
ਉਹ ਬਾਈ ਮੰਨਿਆ ਕਰਦਾ ਨਾ ਨਾ ਗਰਾੜ ਨਹੀਂ ਇਹਦਾ ਹੁੰਦਾ।
ਵੱਧ ਪਾ ਵੱਡੇ ਭਾਈ।
ਨਾ ਨਾ ਬਾਈ, ਵਾਧੂ ਇੰਨੀ ਨਾ।
ਠੀਕ ਹੈ। ਉਹ ਤੂੰ ਤਾਂ ਕਹਿੰਦਾ ਸੀ ਮੈਂ ਗਰਾੜ ਨਹੀਂ ਹੈਗਾ, ਓਏ ਤੂੰ ਤਾਂ ਨੀਚੇ ਰਹਿ ਗਿਆ।
ਬਾਈ ਇਹ ਕਿਹੜਾ ਦੇਸੀ ਵੀ ਕੌੜੀ ਹੁੰਦੀ ਹੈ, ਤਾਂ ਮਿੱਠੀ ਹੁੰਦੀ ਹੈ।
ਲੈ ਤਾਂ ਫਿਰ ਵੀ ਚੜ੍ਹਦੀ ਤੇ ਚੜ੍ਹਦੀ ਹੈ।
ਕਾਹਨੂੰ ਚੜ੍ਹਦੀ ਹੈ। ਤੂੰ ਬਾਈ ਕੁਛ ਨਾਲ ਖਾਣ ਨੂੰ ਲੈ ਕੇ ਆ ਫਿਰ ਥੋੜਾ ਲੱਗਦਾ।
ਦਾਰੂ ਪਤਾ ਨਹੀਂ ਸਾਲੀ ਕੀ ਚੀਜ਼ ਬਣਾਈ ਹੈ ਰੱਬ ਨੇ, ਅੰਦਰ ਜਾਨ ਸਾਰੇ ਸੁਰਗ ਲਿਆ ਦੇ ਬਾਬੇ।
ਨਹੀਂ ਬਈ, ਕੁਛ ਨਾਲ ਤਾਂ ਖਾਣ ਨੂੰ ਲਿਆ, ਨਮਕੀਨ ਨਮਕੂਨ, ਨਜ਼ਾਰਾ ਜਿਹਾ ਹੁਣ ਆਉਣ ਲੱਗਿਆ, ਫੇਰ ਲਾਵਾਂ ਅਗਲਾ ਪੈਗ।
ਮੈਂ ਕਰਦਾ ਹੀਲਾ।
ਲਿਆ ਬਾਈ ਕੁਛ ਖਾਣ ਨੂੰ।
ਰਾਣੀ ਤਾਂ ਚੱਲ ਮੈਂ ਜਾਂਦਾ ਯਾਰ ਵੱਡੇ ਭਾਈ ਤੂੰ।
ਚੱਲ ਪੈਗ ਪਾ ਬਾਈ, ਤੂੰ ਫੇਰੇ ਲੈ ਕੇ ਆਈ।
ਮੈਂ ਖਾਣ ਨੂੰ ਲਿਆਉਣਾ।
ਤੂੰ ਖਾਣ ਨੂੰ ਲਿਆ, ਮੈਂ ਪੈਗ ਪਾਉਣਾ ਯਾਰ।
ਮੈਂ ਲੈ ਕੇ ਇੱਕ ਤਾਂ ਆਪਾਂ ਪਤਾ ਨਹੀਂ ਕਿੱਧਰ ਪਾਵੇ ਜਾਂਦੀ ਉਹ। ਤੇਜੀ ਆਇਆ ਕਹਿੰਦਾ ਭੁਜੀਆ ਰਾਣੀ ਇਹ ਮੇਰਾ ਯਾਰ ਤੇਜੀ ਆਇਆ, ਤੇਜੀ ਲੈ ਯਾਰ।
ਆਇਆ ਬਾਈ ਆਇਆ ਮੱਖਣਾ, ਬਹੁਤੀ ਲੇਟ ਹੋ ਗਿਆ।
ਉਹ ਤੂੰ ਭੁਜੀਆ ਖਾ ਲੈ ਭਾਈ, ਤੂੰ ਖਾ ਭੁਜੀਆ ਤੇਜੀ।
ਥੋੜਾ ਥੋੜਾ ਜਿਹਾ ਪਾਣੀ ਪਾ ਜੇਗਾ ਪੈਗਾਂ 'ਚ।
ਪਾ ਪਾ ਤੇਜੀ, ਇਹ ਮੀਟ ਹੁੰਦਾ ਨਾ ਪੈ ਦਾ ਸਵਾਦ ਹੋਗਾ ਚਮਚਾ ਮਾਰ।
ਉਹ ਚੱਲ ਚੱਲ ਬਾਈ, ਖੜ ਖੜ, ਮੈਂ ਚੱਕਦਾ।
ਉਹ ਹਾਂ,
ਲੈ ਬਾਈ ਚਮਚਾ। ਘੱਟ ਪੀ ਲਿਆ ਕਰ, ਸੁਰਤ ਤਾਂ ਰਹਿੰਦੀ ਨਹੀਂ ਫਿਰ।
ਜੇ ਮੀਟ ਹੁੰਦਾ ਨਾ ਹੋਰ।
ਕੋਈ ਨਾ ਕੋਈ ਨਾ ਬਾਈ, ਤੈਨੂੰ ਬੱਕਰਾ ਖਵਾਵਾਂ ਬੱਕਰਾ। ਹਾਂ ਲੈ।
ਕੋਈ ਚੱਕਰ ਨਹੀਂ ਬੜੇ ਭਾਈ ਤੇ ਆ ਚੇਸ ਕਰਕੇ ਲਾਣੇ।
ਚੱਲ ਚੱਕ ਪੈਗ ਲਾ ਬਾਈ। ਲਾ ਲੈ ਲਾ ਲੈ ਸਾਲਿਆ, ਤੇਰਾ ਆਖਰੀ ਪੈਗ ਹੈ, ਲੱਗ ਗਿਆ ਹੁਣ।
ਤੇਜੀ ਵੱਡੇ ਭਾਈ, ਤੂੰ ਮੇਰਾ ਭਾਈ ਆ।
ਜਿਗਰੀ ਯਾਰ ਮੱਖਣਾ ਆਪਣਾ ਜਿਗਰੀ। ਮੱਖਣਾ ਬਾਈ ਮੱਖਣਾ।
ਬਸ ਆ ਗਿਆ, ਇਹਦਾ ਤਾਂ ਹੋ ਗਿਆ ਕੰਮ। ਇਹਦਾ ਲੈ ਪੁੱਤ ਉੱਤੇ ਨਜ਼ਾਰੇ ਫਿਰ ਹੁਣ। ਮੈਂ ਲੈਣਾ ਤੇਰੇ ਘਰੇ ਨਜ਼ਾਰੇ। ਰਾਣੀ।
ਮਰ ਗਿਆ?
ਇਹ ਤਾਂ ਮਰ ਗਿਆ, ਲੈ ਗਿਆ ਜੀ ਮੁਲਾਜ਼ਮ ਤੂੰ ਤੇਰੇ ਵਧੀਆ ਅੱਗੇ।
ਦੇਖ ਵੀ ਲੈ ਸਮਾਰ ਕੇ, ਜਾਗਦਾ ਨਾ ਹੋਵੇ।
ਮਰੇ ਹੋਏ ਵੀ ਕਿਤੇ ਬੋਲੇ ਨਾ।
ਇਹ ਜਾਗਦਾ।
ਓਏ ਤੇਜਿਆ, ਹਰਿਆਣ ਕਾ ਹੁੰਨਾ ਬਾਈ? ਤੂੰ ਮੈਨੂੰ ਮਾਰਨ ਨੂੰ ਫਿਰਦਾ ਸੀ।
ਨਾ ਬਾਈ ਮੱਖਣ, ਆਪਣੇ ਜਾਜੀ ਹੈ।
ਮਾਰਨ ਨੂੰ ਫਿਰਦਾ ਸੀ ਤੇਜੀ ਤੂੰ ਮੈਨੂੰ।
ਨਾ ਬਾਈ ਮੱਖਣ, ਤੈਨੂੰ ਕੌਣ ਕਹਿੰਦਾ? ਤੈਨੂੰ ਗਲਤਫਹਿਮੀ ਹੋ ਗਈ ਬਾਈ।
ਮੈਂ ਸਾਰਾ ਕੁਝ ਦੇਖ ਲਿਆ ਵੱਡੇ ਭਾਈ, ਤੂੰ ਤੇਜੀ ਮੈਨੂੰ ਮਾਰਨ ਨੂੰ ਫਿਰਦਾ ਸੀ, ਸਾਲਾ ਜਾਨ ਮਾਰ ਕਰਦਾ ਮੈਂ ਕਿਹਾ, ਤੂੰ ਆਪਦਾ ਸੋਚ ਹੁਣ, ਆਪਦਾ ਸੋਚ, ਤੇਰੇ ਨਾਲ ਕੀ ਬਣੂ ਤੇਜੀ। ਰਾਣੀ, ਤੈਂ ਮੇਰੇ ਨਾਲ ਚੰਗੀ ਨਹੀਂ ਕਰੀ।
ਮੈਂਨੇ ਕੀ ਕੀਤਾ ਜੀ?
ਹਾਂ, ਇਹ ਕਮੀਨੀਏ, ਮੈਨੂੰ ਤੇਰਾ ਪਹਿਲਾਂ ਤੋਂ ਪਤਾ ਸੀ।
ਕੀ ਪਤਾ ਸੀ?
ਤੂੰ ਮੈਨੂੰ ਪਤਾ ਸੀ ਵੀ ਤੂੰ ਮੇਰੇ ਨਾਲ ਕੀ ਕਰਦੀ ਫਿਰਦੀ ਐ।
ਮੈਂਨੇ ਕੀ ਕੀਤਾ?
ਤੂੰ ਤੇਜੀ ਨਾਲ ਖੇਹ ਖਾਂਦੀ ਫਿਰਦੀ ਐ, ਮੈਨੂੰ ਤੁਹਾਡਾ 1.5 ਸਾਲ ਤੋਂ ਪਤਾ ਹੈ। ਤਾਂ ਹੀ ਮੈਂ ਦਿਨ ਰਾਤ ਦਾਰੂ ਪੀਂਦਾ ਸੀ, ਦਿਨ ਰਾਤ ਤੁਹਾਡੀ ਟੈਨਸ਼ਨ 'ਚ। ਉਹ 500 ਰੁਪਇਆ ਲੈਣ ਆਇਆ ਸੀ ਨਾ ਮੈਂ, ਮੈਨੂੰ ਪਤਾ ਸੀ ਉਹ ਅੰਦਰ ਬੈਠਾ ਹੈ, ਦੇਖ ਲਿਆ ਮੈਂਨੇ ਸਾਰਾ ਕੁਝ।
ਕੋਈ ਨਹੀਂ ਸੀ ਅੰਦਰ।
ਸਾਰਾ ਕੁਝ ਦੇਖਾ ਮੈਂਨੇ, ਸਾਰਾ ਕੁਝ ਦੇਖ ਲਿਆ ਮੈਂਨੇ ਰਾਣੀਏ, ਸਾਰਾ ਕੁਝ ਦੇਖ ਲਿਆ ਮੈਂਨੇ। ਜਦੋਂ ਅੱਜ ਇਹ ਮੇਰੇ ਨਾਲ ਬੈਠੇ ਸੀ ਨਾ, ਮੈਨੂੰ ਕਹੇ ਭੁਜੀਆ ਲੈ ਕੇ ਆ, ਉਹ ਮੈਂ ਉੱਥੋਂ ਹੀ ਦੇਖਿਆ, ਇਹ ਮੇਰੇ ਪੈਗ 'ਚ ਪਾਇਆ ਇਹਨੇ ਕੁਛ, ਮੇਰੇ 'ਚ ਜ਼ਹਿਰ ਪਾਤੀ ਵੀ ਇਹ ਸਾਲਾ ਮਰ ਜੂ। ਮੈਂ ਅੰਨ੍ਹਾ ਨਹੀਂ ਹੈਗਾ, ਅੰਨ੍ਹਾ ਨਹੀਂ ਹੈਗਾ ਰਾਣੀਏ, ਮੈਂ ਅੰਨ੍ਹਾ ਨਹੀਂ ਹੈਗਾ। ਮੈਂ ਸਾਰਾ ਕੁਝ ਦੇਖ ਲਿਆ। ਉਹ ਪਿਆ, ਉਹ ਪਿਆ ਲਟਿਆ, ਜਾ ਕੇ ਦੇਖ ਲਈਂ। ਚੱਲ ਤੂੰ ਵੀ ਮਰ ਗਈ ਸਾਲੀਏ ਮੇਰੇ ਕਨੀਓਂ। ਸ਼ਰਾਬੀ ਆ ਮੈਂ, ਫੁੱਦੂ ਥੋੜ੍ਹੀ ਆ। ਸੋਨੇ ਮੈਨੂੰ ਫੁੱਦੂ ਬਣਾ ਰੱਖਿਆ ਸੀਗਾ। ਚਮਚਾ ਡਿੱਗਿਆ ਸੀ ਨਾ ਥੱਲੇ, ਉਹ ਮੈਂ ਜਾਣ ਕੇ ਸੁੱਟਿਆ ਸੀਗਾ। ਤੈਨੂੰ ਕੀ ਪਤਾ ਮੈਂ ਸਾਰੀ ਚਾਲ ਜਾਣ ਗਿਆ ਸੀ। ਕਈ ਵਾਰ ਆਪਦੀ ਚਾਲ ਆਪਦੇ ਤੇ ਪੁੱਠੀ ਪੈ ਜਾਂਦੀ ਹੈ। ਤੁਹਾਨੂੰ ਕੀ ਲੱਗਿਆ ਵੀ ਇਹ ਬੌਲਾ ਹੈ, ਇਹਨੂੰ ਪਤਾ ਨਹੀਂ ਹੈਗਾ ਕਾਸੇ ਦਾ। ਸਾਰਾ ਪਤਾ ਲੱਗ ਗਿਆ ਸੀ ਮੈਨੂੰ।
ਮਾਫ਼ ਕਰ ਦਿਓ ਜੀ,
ਕੀ ਗਲਤੀਆਂ ਮੰਨਦੀ ਐ?
ਅੱਗੇ ਤੋਂ ਨਹੀਂ ਕੋਈ
ਆਪਦੇ ਆਸ਼ਕ ਤੋਂ ਘਰ ਵਾਲਾ ਮਰਵਾਉਣ ਨੂੰ ਕਹਿੰਦੀ ਸੀ ਤੂੰ?
ਨਾ, ਇਹ ਗਲਤੀ ਹੋ ਗਈ।
ਆਪਦੇ ਆਸ਼ਕ ਤੋਂ ਘਰ ਵਾਲਾ ਮਰਵਾਉਣ ਨੂੰ ਫਿਰਦੀ ਸੀ ਤੂੰ।
ਗਲਤੀ ਹੋ ਗਈ ਜੀ। ਨਾ ਜੀ।
ਤੈਨੂੰ ਵਿਆਹ ਕੇ ਲਿਆਂਦਾ ਸੀਗਾ ਮੈਂਨੇ, ਜਾਨ ਤੋਂ ਵੱਧ ਰੱਖਦਾ ਸੀ ਤੈਨੂੰ ਰਾਣੀਏ, ਐਡੇ ਘਰ 'ਚ ਤੈਨੂੰ ਕੱਲੀ ਮਹਿਲ ਵਰਗਾ ਘਰ ਦੇ ਰੱਖਿਆ ਸੀਗਾ।
ਅੱਗੇ ਤੋਂ ਨਹੀਂ ਕਰਦੀ ਜੀ ਕੋਈ ਗਲਤੀ।
ਭੱਜ ਜਾ, ਲਿਕੜ ਜਾ ਮੇਰੇ ਘਰੋਂ, ਲਿਕੜ ਜਾ। ਚੱਲ ਆਪਦਾ ਝੋਲਾ ਚੱਕ, ਘਰੋਂ ਵਗ ਜਾ, ਲਿਕੜ ਜਾ ਮੇਰੇ ਘਰੋਂ।
ਮੈਂ ਕਿੱਥੇ ਜਾਊਂਗੀ ਜੀ?
ਲਿਕੜ ਜਾ, ਚੱਲ।
ਮੈਨੂੰ ਮਾਰਨ ਨੂੰ ਫਿਰਦੇ ਨੇ, ਮਾਰਨ ਨੂੰ ਫਿਰਦੇ ਨੇ, ਮੈਨੂੰ ਫੁੱਦੂ ਸਮਝਦੇ ਨੇ।
ਵੀਡੀਓ ਦੇਖ ਰਹੇ ਸਾਰੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਬਈ। ਤੇ ਬਾਈ, ਆਪਾਂ ਨੇ ਇੱਕ ਛੋਟੀ ਜਿਹੀ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਜੇ ਵਧੀਆ ਲੱਗੀ, ਕਮੈਂਟ ਤੇ ਲਾਈਕ ਜ਼ਰੂਰ ਕਰਿਓ ਤੇ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ, ਤੇ ਜੇ ਸਪੋਰਟ ਕਰੋਗੇ, ਆਪਾਂ ਇਦਾਂ ਹੀ ਚੰਗੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ।
ਤੁਹਾਡੇ ਸਪੋਰਟ ਦੀ ਬਾਈ ਬਹੁਤ ਵੱਡੀ ਲੋੜ ਹੈ ਯਾਰ। ਸਾਰੇ ਜਾਣੇ ਪਿਆਰ ਕਰਦੇ ਹੋ ਨਾ, ਸਪੋਰਟ ਵੀ ਜ਼ਰੂਰ ਕਰਿਓ ਯਾਰ ਵੀਡੀਓ ਨੂੰ।
ਜਿਹੜੇ ਭਰਾ ਪਹਿਲੀ ਵਾਰ ਵੀਡੀਓ ਦੇਖ ਰਹੇ ਬਾਈ, ਚੈਨਲ ਆਪਣਾ ਪੇਂਡੂ ਵਾਇਰਲ ਵੀਡੀਓ ਜ਼ਰੂਰ ਸਬਸਕ੍ਰਾਈਬ ਕਰ ਲਿਓ। ਓਕੇ ਜੀ, ਧੰਨਵਾਦ ਸਾਰਿਆਂ ਦਾ।
ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਬਾਈ।